ਨਾਮ ਜੀ ਤੇਰੇ ਭਾਣੇ ਜੀ ਨਾਨਕ ਨਾਮ ਜੀ ਤੇਰੇ ਭਾਣੇ
ਚੜ੍ਹਦੀ ਕਲਾ। ਸਰਬੱਤ ਦਾ ਭਲਾ। ਚੜ੍ਹਦੀ ਕਲਾ। ਸਰਬੱਤ ਦਾ ਭਲਾ।
ਮੰਦਰਾਂ ਵਾਲਿਓ, ਗੁਰੂਦੁਆਰੇ ਵਾਲਿਓ, ਮਸਜਿਦ ਵਾਲਿਓ, ਗਿਰਜਾ ਘਰਾਂ ਵਾਲਿਓ, ਜਿਉਂਦੇ ਵਸਦੇ ਰਹੋ। ਚੰਗੇ ਕਰਮ, ਚੰਗੀ ਯਾਤਰਾ ਕਰਕੇ ਜਾਇਓ। ਜਿੱਦਾਂ ਰਾਜਵੀਰ ਲਈ ਦੁਨੀਆ ਅਰਦਾਸਾਂ ਕਰ ਰਹੀ ਹੈ, ਜਾਣ ਤੋਂ ਬਾਅਦ ਵੀ ਉਹਦੀ ਚੰਗਿਆਈ ਨੂੰ ਬਿਆਨ ਕਰ ਰਹੀ ਹੈ, ਐਸਾ ਕਿਰਦਾਰ, ਐਸਾ ਮੁਕਾਮ ਬਣਾ ਕੇ ਜਾਇਓ, ਮਿਹਨਤਾਂ ਨਾਲ ਤੇ ਸੱਚੀ ਸੁੱਚੀ ਕਿਰਤ ਨਾਲ। ਇਹ ਕੰਟਰੀ ਪ੍ਰੇਮ ਮੰਗਦੀ ਆ, ਜਾਣ ਵੇਲੇ ਫਿਰ ਬੋਲ ਕੇ ਚੱਲਿਆ। ਹਿੰਦੂ, ਸਿੱਖ, ਮੁਸਲਮਾਨ ਮੁੱਦਾ ਨਾ ਬਣਾਇਓ। ਦੇਖੋ ਕਿਤੇ ਧੌਣ 'ਚ ਡੰਡੇ ਫਸਾ ਕੇ ਬਹਿ ਜਾਓ, ਮੈਂ ਸਿੱਖ ਹਾਂ, ਮੈਂ ਫਲਾਣਾ। ਨਾ ਬਾਬਾ, ਬੰਦੇ ਆ ਉਸ ਰੱਬ ਦੇ, ਉਸ ਰੱਬ ਦੇ ਬੰਦੇ ਆ। ਤੇ ਇੱਕ ਹੋ ਕੇ, ਇੱਕ ਹੋ ਕੇ ਇਹਨਾਂ ਧੀਆਂ ਨੂੰ ਆਪਣੀਆਂ ਧੀਆਂ ਜਾਣੋ, ਇਹਨਾਂ ਭੈਣਾਂ ਨੂੰ ਆਪਣੀਆਂ ਭੈਣਾਂ ਜਾਣੋ। ਇਹਨਾਂ ਦੀਆਂ ਅੱਖਾਂ 'ਚ ਝਾਕਣ ਦੀ ਬਜਾਏ ਇਹਨਾਂ ਦੇ ਚਰਨਾਂ 'ਚ ਝਾਕੋ, ਇਹਨਾਂ ਦੇ ਚਰਨਾਂ 'ਚ ਝਾਕੋ, ਇਹਨਾਂ ਦੇ ਸਿਰਾਂ ਤੇ ਲਈਆਂ ਚੁੰਨੀਆਂ ਦਾ ਖਿਆਲ ਕਰੋ, ਉਹਨਾਂ ਦਾ ਸਤਿਕਾਰ ਕਰੋ। ਜਿਉਂਦੀਆਂ ਵਸਦੀਆਂ ਰਹੋ ਤੁਸੀਂ। ਰੱਬ ਤੁਹਾਨੂੰ ਇੱਜ਼ਤਾਂ, ਮਾਣ ਸਭ ਕੁਝ ਬਖਸ਼ੇ, ਸਭ ਕੁਝ ਬਖਸ਼ੇ। ਤੇ ਆਗਿਆ ਚਾਹੁੰਦਾ ਮੈਂ, ਬੰਟੀ ਮੇਰਾ ਭਰਾ ਜਿੱਥੇ ਵੀ ਹੈ, ਵੀਰ ਮੇਰੇ, ਸਾਰੀ ਆਰਗੇਨਾਈਜੇਸ਼ਨ, ਸਰਸ ਮੇਲੇ ਦੀ ਪੂਰੀ ਮੈਨੇਜਮੈਂਟ, ਇੱਥੋਂ ਦੇ ਸਾਰੇ ਆਫੀਸਰ ਸਾਹਿਬਾਨ, ਪੁਲਿਸ ਆਫੀਸਰ ਸਾਹਿਬਾਨ, ਮੀਡੀਆ, ਹੋਰ ਸਭ ਕਲਾਕ੍ਰਿਤੀਆਂ ਵਾਲੇ ਭਰਾ, ਸਭ ਮਿਹਨਤੀ ਲੋਕ, ਆਪਣੀ ਆਪਣੀ ਐਗਜ਼ੀਬਿਸ਼ਨ ਲਾਉਣ ਵਾਲੇ ਉਹ ਸਾਰੇ ਸੱਜਣ, ਸਾਰਿਆਂ ਨੂੰ ਇੱਕ ਵਾਰੀ ਮੱਥਾ ਟੇਕ ਕੇ ਚੱਲੇ ਹਾਂ। ਯੂਨੀਵਰਸਿਟੀ ਦੇ ਸਾਰੇ ਸਟੂਡੈਂਟਸ ਨੂੰ, ਮੁੰਡੇ ਕੁੜੀਆਂ ਨੂੰ, ਪ੍ਰੋਫੈਸਰਾਂ ਨੂੰ, ਵਾਈਸ ਚਾਂਸਲਰ ਸਾਹਿਬ ਨੂੰ, ਸਭ ਨੂੰ ਮੱਥਾ ਟੇਕ ਕੇ ਚੱਲੇ ਹਾਂ। ਨਾਨਕ ਨਾਮ ਤੇਰੇ ਭਾਣੇ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਨਾਨਕ ਨਾਮ
ਚੜ੍ਹਦੀ ਕਲਾ।